ਹਾਂਜੀ, ਕੀ ਹਾਲ ਚਾਲ ਆ ਬਾਬਿਓ? ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਾਉਣੇ ਆ ਝੋਨੇ ਤੇ ਰੇਹ ਤੇ ਆ ਬੋਰੀਆਂ, ਤੇ ਬਾਕੀਆਂ ਨੂੰ ਮਿਲਦੇ ਆ ਖੇਤ ਜਾ ਕੇ, ਨਾਲ ਹੀ ਖੇਤ ਪਹੁੰਚਣ ਵਾਲੇ ਆਪਾਂ, ਬਾਕੀ ਮਿਲਦੇ ਆ ਉੱਥੇ ਜਾ ਕੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਕਰਤੀ ਰੇਹ ਦੀ ਤਿਆਰੀ। ਤਿੰਨ ਬੋਰੀਆਂ ਪਾਈ ਯੂਰੀਏ ਦੀਆਂ 2 ਕਿੱਲਿਆਂ ਵਿੱਚ ਤੇ 2 ਲੀਟਰ ਤੇਲ ਸਰ੍ਹੋਂ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਜਿਹੜੇ ਆ ਚੌਲ ਆਪਣੇ ਪੀਲੇ ਜਿਹੇ ਹੋ ਜਾਂਦੇ ਨੇ, ਅੱਧ ਤੋਂ ਨਹੀਂ ਚੱਲਦੇ, ਤਾਂ ਇਹਦੇ ਉੱਤੇ ਕਹਿੰਦੇ ਸਰ੍ਹੋਂ ਦੇ ਤੇਲ ਦਾ ਰਿਜ਼ਲਟ ਬਹੁਤ ਵਧੀਆ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆਗੇ, ਸਰ੍ਹੋਂ ਦਾ ਤੇਲ ਵਿੱਚ ਮਿਲਾਉਣੇ ਆ। ਡੈਡੀ ਮੇਰੇ ਉਹ ਸੀ ਆਉਂਦੇ ਨੇ ਤੇ ਸਰ੍ਹੋਂ ਦਾ ਤੇਲ ਜਦੋਂ ਰਲਾਉਣੇ ਆ, ਫਿਰ ਦਿਖਾਉਣੇ ਆ ਤੁਹਾਨੂੰ। ਤੇ ਕੁਝ ਕਰੇ ਆਪਾਂ ਪਹਿਲਾਂ ਵੀਡੀਓ ਤੋਂ ਪਹਿਲਾਂ ਦੋ ਤਿੰਨ ਬੋਰੀਆਂ ਆਪਾਂ ਦੂਜੀ ਸਾਈਡ ਪਾਇਆ ਆਏ ਸੀ, ਉਹਦੇ ਵਿੱਚ ਰਲਾਈ ਸੀ ਕਲੋਰੋ ਤੇ ਪਹਿਲਾ ਰੇਹ ਸੀ ਯੂਰੀਆ 131 ਤੇ, ਤੇ ਆਪਣੀ ਪੂਸਾ 44। ਤੇ ਇਹਦੇ ਉੱਤੇ ਹੁਣ ਆਪਾਂ ਪਾਉਣਾ ਸਰ੍ਹੋਂ ਦਾ ਤੇਲ ਤੇ ਬਾਅਦ 'ਚ ਦਿਖਾਉਣਾ ਤੁਹਾਨੂੰ ਵੀ ਇਹਦਾ 3-4 ਦਿਨਾਂ ਬਾਅਦ ਕੀ ਰਿਜ਼ਲਟ ਰਹਿੰਦਾ ਹੈਗਾ। ਤੇ ਆ ਤੁਹਾਡੇ ਸਾਹਮਣੇ ਆ ਝੋਨਾ, ਤੇ 3-4 ਦਿਨਾਂ ਬਾਅਦ ਦੇਖਦੇ ਹਾਂ ਵੀ ਸਰ੍ਹੋਂ ਦੇ ਤੇਲ ਦਾ ਕਿੰਨਾ ਕੁ ਰਿਜ਼ਲਟ ਪੈਂਦਾ ਹੈਗਾ, ਰਹਿੰਦਾ ਹੈਗਾ। ਇਹ I think ਮੇਰੇ ਹਿਸਾਬ ਨਾਲ ਵੀ 3, 3.5 ਵਿੱਘੇ ਦਾਬੂ ਆ ਥਾਂ ਤੇ ਬਾਕੀ ਸਾਰਾ ਵਧੀਆ ਹੈਗਾ। ਆਪਾਂ ਦੇਖਦੇ ਹਾਂ ਵੀ ਸਰ੍ਹੋਂ ਦਾ ਤੇਲ ਇਹਦਾ ਰਿਜ਼ਲਟ ਦਿਖਾਊ ਕਿ ਨਾ, ਬਾਕੀ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ ਜੇ ਰਿਜ਼ਲਟ ਦਿਖਾਇਆ ਜੀ। ਆਪਣਾ ਹੈਗਾ ਤੀਜੀ ਡੋਜ਼ ਰੇਹ ਦੀ, ਚਾਰ ਡੋਜ਼ਾਂ ਲਾਵਾਂਗੇ ਆਪਾਂ, ਚਾਰ ਚਾਰ ਬੋਰੀਆਂ, ਮਤਲਬ ਕਿੱਲੇ ਦੀ ਬੋਰੀ ਬੋਰੀ ਦੀ। ਚਲੋ ਦਿਖਾਉਣਾ ਹੈ ਤੁਹਾਨੂੰ, ਤੇਲ ਮਿਲਾਵਾਂਗੇ ਆਪਾਂ ਯੂਰੀਏ 'ਚ ਸਰ੍ਹੋਂ ਦਾ।
ਹਾਂਜੀ ਬਾਬਿਓ, ਆਪਾਂ ਇਹ ਮਿਲਾਉਂਦੇ ਸਰ੍ਹੋਂ ਦਾ ਤੇਲ ਰੇਹ ਵਿੱਚ, ਤੇ ਬਾਕੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ 2-4 ਦਿਨਾਂ ਤੱਕ ਕਿੰਨਾ ਕੁ ਪੈਂਦਾ ਗਾ। ਤੇ ਬਣੇ ਰਹੋ ਵੀਡੀਓ ਨਾਲ, ਤੇ ਆਪਣੇ ਚੈਨਲ ਨੂੰ subscribe, like, share and comment ਜ਼ਰੂਰ ਕਰਿਓ ਆਪਦੇ ਯਾਰਾਂ ਮਿੱਤਰਾਂ ਨਾਲ। ਤੇ ਇਹ ਆਪਾਂ 2 ਕਿੱਲਿਆਂ ਵਿੱਚ 2 ਲੀਟਰ ਤੇਲ ਪਾਇਆ ਗਾ, ਇਹ ਕਿੱਲੇ ਦਾ ਲੀਟਰ ਤੇਲ। ਤੇ ਆਹ ਆਪਾਂ ਹੁਣ ਰੇਹ ਰਲਾ ਲਿਆ ਸੀ ਤੇਲ ਵਿੱਚ ਰਲਾ ਕੇ, ਤੇ ਹੁਣ ਰੇਹ ਦੀ ਕਰਦੇ ਹਾਂ ਪਾਉਣ ਦੀ ਤਿਆਰੀ, ਤੇ ਬਾਕੀ ਬਣੇ ਰਹੋ ਨਾਲ। ਆ ਬਾਬੇ ਆਪਾਂ ਰੇਹ ਲੱਗ ਗਏ ਸੀ ਪਾਉਣ।
ਇਹ ਆਪਣਾ ਤੀਜਾ ਰੇਹ ਹੈਗਾ ਤੇ ਇਸ ਵਾਰ ਆਪਾਂ ਰੇਹ ਡੇਢ ਬੋਰੀ ਦਾ ਲਾਇਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ।
ਭਰ ਦਾਂਗੇ।
ਜੇ ਤਾਂ ਚੌਲ ਇਹਦੇ ਨਾਲ ਵਧੀਆ ਹੋਏ ਤਾਂ ਤਾਂ ਰੇਹ ਬਸ ਬੰਦ ਕਰ ਦਾਂਗੇ, ਨਹੀਂ ਆਪਾਂ ਪੌਣੀ ਪੌਣੀ ਕੁ ਬੋਰੀ ਦਾ ਰੇਹ ਹੋਰ ਲਾਵਾਂਗੇ।
ਪਾਣੀ ਘੱਟ ਖੜਦਾ ਕਿਆਰੀ ਦਾ, ਪਾਣੀ ਘੱਟ ਖੜਦਾ।
ਤੇ ਪਹਿਲੀ ਵਾਰ ਠੇਕੇ 'ਤੇ ਵਾਹਨ ਲੈਤਾ ਸੀ। ਤੇ ਲਗਭਗ ਆਪਾਂ 10 ਕੁ ਕਿੱਲਿਆਂ ਦਾ ਰੇਹ ਪਾਤਾ, 10 ਕੁ ਕਿੱਲੇ ਰਹਿੰਦੇ ਨੇ ਰੇਹ ਪਾਉਣ ਵਾਲੇ। ਤੇ ਬਾਬੇ ਬਾਈ ਇੱਧਰਲੀ ਟਾਕੀ ਦਾ ਰੇਹ ਪਾਤਾ ਸੀ ਤੇ ਆਹ ਵਾਲੀ ਟਾਕੀ ਰਹਿੰਦੀ ਹੈਗੀ, ਇਹ 'ਚ ਆਪਾਂ ਸ਼ਾਮ ਨੂੰ ਪਾਵਾਂਗੇ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀ ਤੇ ਇਹਦੇ ਕਰਕੇ ਆਪਾਂ ਰੇਹ ਪਾਉਣਾ ਬੰਦ ਕਰਤਾ। ਟਾਈਮ ਵੀ 11:30 ਦਾ ਹੋ ਚੁੱਕਿਆ ਸੀ ਤੇ।